ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਰਪਾਲ ਵੀਰ ਕੋਲ ਆਪਾਂ ਆਏ ਆ ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਚਾਰ ਗਾਵਾਂ ਤੇ ਇੱਕ ਆ ਤੋਕੜ ਗੱਬਣ ਮੱਝ ਤੁਹਾਨੂੰ ਦਿਖਾਉਣੀ ਆ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਵੀਰ, ਤੁਸੀਂ ਸੁਣਾਓ?
ਸਭ ਵਧੀਆ ਜੀ।
ਵਧੀਆ ਚਾਹੀਦਾ।
ਤੇ ਨਾਮ ਦੱਸ ਦਿਓ ਕਰੀ।
ਨਾਮ ਮੇਰਾ ਹਰਪਾਲ ਸਿੰਘ ਜੀ।
ਹਾਂਜੀ।
ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਫੋਨ ਨੰਬਰ 9914594905।
ਠੀਕ ਹੈ ਜੀ।
ਹਾਂਜੀ।
ਤੇ ਕਿੰਨੀਆਂ ਅੱਜ ਫਿਰ?
ਅੱਜ ਹਰਪ੍ਰੀਤ ਜੀ ਚਾਰ ਗਾਵਾਂ ਤੇ ਇੱਕ ਮੱਝ ਆ।
ਤੋਕੜ ਗੱਬਣ ਆ ਨਾ?
ਤੋਕੜ ਗੱਭਣ ਆ, ਚੰਗੇ ਰਿਕਾਰਡ ਵਾਲੀ ਹਰਪ੍ਰੀਤ ਜੀ।
ਠੀਕ ਹੈ। ਤੇ ਸ਼ੁਰੂਆਤ ਅੱਜ ਫਿਰ ਛੋਟੇ ਭਾਅ ਤੋਂ ਕਰ ਲਈਏ?
ਅੱਛਾ, ਛੋਟੇ ਭਾਅ ਦਾ ਹਰਪ੍ਰੀਤ ਜੀ ਕਰ ਲੈਂਦੇ ਹਾਂ, ਵੱਡੇ ਜਾਂਦੇ।
ਆ ਛੋਟੇ ਤੋਂ ਵੱਡੇ ਨੂੰ ਜਾਂਦੀ ਹੈ ਫਿਰ। ਠੀਕ ਹੈ। ਤੇ ਆ ਪਹਿਲੇ ਨੰਬਰ ਤੇ ਗੱਬਣ ਜੇ?
ਹਾਂ, ਗੱਭਣ ਹਰਪ੍ਰੀਤ ਜੀ।
ਠੀਕ ਆ।
ਹਾਂਜੀ।
ਕਿੰਨਾ ਕੁ ਟਾਈਮ ਖੜਦੀ ਜੇ?
ਟਾਈਮ ਹਰਪ੍ਰੀਤ ਦਿਨ ਲੈ ਜੂ, 7-8 ਦਿਨ ਲੈ ਜੂਗੇ ਜੀ।
ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਹਰਪ੍ਰੀਤ ਜੀ ਬਹੁਤਾ ਨਹੀਂ ਤੇ 10 ਕਿਲੋ ਚਵਾਈ ਜਾਣਾ ਇਹਨੇ।
ਤੋਰੋ ਹਾਂ ਫਿਰ ਇੱਕ ਵਾਰੀ। ਬਾਕੀ ਹੈਗੀ ਜਰਸੀ ਆ। ਬਾਕੀ ਇਹ ਹੈ ਕਿ ਅਜੇ ਤਿਆਰ ਹੋਣੀ ਆ। ਥਣਾਂ ਦਾ ਸਾਈਜ਼ ਗੈਪ ਇਹਦਾ ਕਾਫੀ ਚੰਗਾ। ਤੇ ਕਿੰਨਾ ਫਿਰ ਵੀਰ ਜੀ ਮੁੱਲ ਰੱਖਣਾ ਇਹਦਾ?
ਮੁੱਲ ਹਰਪ੍ਰੀਤ ਜੀ ਇਹਦਾ ਕਰਨ ਭਾਵੇਂ 30-32 ਹਜ਼ਾਰ ਕਰੀ ਜਾਈਏ।
ਹਾਂਜੀ।
28,000 ਦੀ ਦੇ ਦਾਂਗੇ ਰੁਪਏ।
28,000 ਦੀ। ਛੋਟ ਛਾਟ ਵਿੱਚੋਂ ਕਰ ਦੋਗੇ?
ਹੋਰ ਹਜ਼ਾਰ ਕਰ ਦਾਂਗੇ, 27 ਦੀ ਦੇ ਦਾਂਗੇ ਰੁਪਏ ਜੀ।
ਠੀਕ ਹੈ, ਬਾਕੀ ਕੋਈ ਫੋਨ ਲਾਵੇ ਇੱਕ ਵਾਰੀ। ਹਾਂ, ਦੇਖ ਸਕਦੇ ਸੋਹਣੇ ਚਿਹਰੇ ਦੀ ਮਾਲਕ ਹੈ ਤੇ ਬਾਕੀ ਥਣ ਵੀ ਕਾਫੀ ਪਿਆਰਾ ਲੱਗਾ ਜਿਹੜਾ ਇਹਦੇ ਕੋਲ। ਤੇ ਹੁਣ ਇੱਕ ਆ, ਹੁਣ ਸੂਈਆਂ ਸਵਾਈਆਂ ਹੀ ਤੁਹਾਨੂੰ ਦਿਖਾਉਣੀਆਂ ਵਾ। ਇਹ ਵੀ ਜਰਸੀ ਸਾਹੀਵਾਲ ਕ੍ਰੋਸ 'ਚ ਆ ਤੇ ਥਣ ਇਹਦੇ ਵੀ ਆਪਾਂ ਦੇਖ ਸਕਦੇ ਹਾਂ ਚੰਗੇ ਗੈਪ ਤੇ ਤੇ ਚੰਗੇ ਸਾਈਜ਼ ਦਾ। ਇਹਦਾ ਕਿੰਨਵਾਂ ਸੂਆ ਜੇ ਵੀਰ ਜੀ?
ਇਹ ਪਹਿਲਾ ਸੂਆ ਹਰਪ੍ਰੀਤ ਜੀ ਸੂਈ ਆ।
ਕਿੰਨਾ ਚਿਰ ਹੋਇਆ ਸੂਈ ਨੂੰ?
ਸੂਈ ਨੂੰ ਆ ਬੱਚਾ ਜੇ ਇਹਦਾ, ਕੋਈ ਆਪਣਾ ਕੋਈ ਹਿਸਾਬ ਲਾ ਲੇ 15 ਦੀ 20 ਦੀ ਆਪਣਾ ਹਿਸਾਬ ਲਾ।
ਆਹ ਬੱਚਾ ਜੀ ਆਪਣੇ ਸਮਝਣਾ ਕੋਈ ਵੇਖ ਲੈ ਕਿੰਨੇ ਕੁ ਚਿਰ ਦਾ ਵਾ, ਤੁਹਾਡੇ ਸਾਹਮਣੇ ਹੀ ਆ। ਤੇ ਕਿੰਨਾ ਇਹਦੇ ਕੋਲ ਦੁੱਧ ਤਿਆਰ?
ਦੁੱਧ ਹਰਪ੍ਰੀਤ ਜਿਹੜਾ ਮਿਲਣਾ ਨਾ ਸਹੀ ਤਰੀਕੇ ਤੇ 10 ਕਿਲੋ ਤਿਆਰ ਜੇ।
ਪੱਕਾ ਤਿਆਰ ਹੈ ਜਿਹੜਾ।
ਨਾ ਜਿੱਦਾਂ ਮਰਜ਼ੀ ਵੀਰ ਭਰਾ ਕੋਈ ਜਿੱਦਾਂ ਮਰਜ਼ੀ ਚਵਾਵੇ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ। 10 ਲੀਟਰ ਦੁੱਧ ਜਿਹੜਾ ਇਹਦੇ ਕੋਲ ਤਿਆਰ ਦੱਸਦੇ। ਬਾਕੀ ਇਹ ਹੈ ਕਿ ਸਾਡੇ ਤੋਂ ਥੋੜਾ ਜਿਹਾ ਡਰਦੀ ਆ।
ਬਾਕੀ ਬਿਲਕੁਲ ਫਿਕਸ ਜਿਹਾ ਹਵਾਨਾ ਵਾ ਜਿਹੜਾ ਇਹਦਾ। ਤੇ ਇਹਦਾ ਵੀਰ ਜੀ ਫਿਰ ਕਿੰਨਾ ਰੱਖਣਾ ਮੁੱਲ?
ਇਹਦਾ ਛੋਟਾ ਜਿਹਾ ਰੁਪਏ ਜੀ।
ਕਿੰਨਾ?
ਮੰਗਣ ਨੂੰ ਭਾਵੇਂ 40 42 ਮੰਗੀ ਜਾਏਗੀ, 35,000 ਦੇ ਦਾਂਗੇ ਰੁਪਏ ਜੀ।
ਅੱਛਾ।
ਉਹ ਚੋਂ 1000 ਛੱਡ ਦਾਂਗੇ, 34 ਦੀ ਦੇ ਦਾਂਗੇ।
ਤੇ ਦੁੱਧ 10 ਲੀਟਰ ਹੈਗਾ ਪੱਕਾ?
10 ਕਿਲੋ ਰੁਪਏ ਬਣਾ ਕੇ ਦੇਵਾਂਗੇ ਆਪਾਂ ਤੇ।
ਅੱਛਾ, ਠੀਕ ਆ।
ਹਾਂਜੀ ਹਾਂਜੀ।
ਤੇ ਬਾਕੀ ਇਹਦਾ ਤੇ ਦੁੱਧ ਵੀ ਸੰਘਣਾ ਹੋਣਾ ਹਨਾ?
ਦੁੱਧ ਹਰਪ੍ਰੀਤ ਜੀ ਇਹਦਾ 6 ਪਲੱਸ ਤੇ ਫੈਟ ਚੱਲਦੀ ਹੈ ਇਹਦੀ।
ਤੇ ਉਤਰਾ ਠੰਡੀ ਧੀਰੀ ਆ?
ਹਾਂ, ਕੋਈ ਠੰਡੀ ਕੋਈ ਵੰਗਾ ਨਹੀਂ ਪਾਉਣਾ ਹਰਪ੍ਰੀਤ ਜੀ ਇਹਨੂੰ।
ਠੀਕ ਆ। ਤੇ ਆ ਵੀ ਸੂਈ ਸਵਾਈ ਆ?
ਹਾਂਜੀ, ਇਹ ਵੀ ਸੂਈ ਸਵਾਈ ਹਰਪ੍ਰੀਤ ਜੀ।
ਥਣ ਇਹਦੇ ਵੀ ਲਾਗੇ ਦਾ ਦੇਖ ਸਕਦੇ, ਚੰਗੇ ਗੈਪ ਤੇ ਤੇ ਚੰਗੇ ਸਾਈਜ਼ ਦਾ ਥਣ ਆ ਜਿਹੜਾ। ਤੇ ਬਾਕੀ ਹਾਈਟ ਲੈਂਥ ਵੀ ਇਹਦੀ ਚੰਗੀ ਆ। ਇਹਦੇ ਬਾਰੇ ਵੀ ਦੱਸ ਦਈਏ ਵੀਰ ਜੀ।
ਦੁੱਧ ਹਰਪ੍ਰੀਤ ਜੀ ਇਹਦੇ ਥੱਲੇ ਹੀ 20 ਕਿਲੋ।
ਹਾਂਜੀ।
ਆਪਣੇ ਆਣ ਕੇ ਇਹਨੇ 2 ਦਿਨ ਜੀ ਨਹੀਂ ਲਾਇਆ, ਘਟ ਗਈ। ਹੁਣ ਮੌਕੇ ਤੇ 13 ਵਜੇ 14 ਵਜੇ ਤਿਆਰ ਆ।
ਅੱਛਾ, ਬੜਾ ਦੁੱਧ ਆ ਗਈ ਹੈ।
ਜਿਹੜਾ ਦੋ ਟਾਈਮ ਆਪਾਂ ਬਣਾ ਦੇਣਾ ਆ। ਦੁੱਧ ਹਰਪ੍ਰੀਤ ਨੇ 2 ਦਿਨ ਪੱਠੇ ਖਾ ਕੇ ਫਾਰਮ ਚੋਂ ਲਈ ਨਾ ਮੱਛੀ, ਤੇ ਇਹਨੇ 2 ਦਿਨ ਪੱਠੇ ਨਹੀਂ ਖਾਦੇ ਆਣ ਕੇ।
ਅੱਛਾ,
ਹਾਂਜੀ ਹਾਂਜੀ।
ਠੀਕ ਆ। ਹੁਣ 13-14 ਲੀਟਰ ਬਿਲਕੁਲ ਤਿਆਰ ਹੈ।
14 ਕਿਲੋ ਕੰਡੇ ਵਾਲਾ ਹਰਪ੍ਰੀਤ ਜੀ ਤਿਆਰ ਆ।
ਤੇ ਇਹਦਾ ਬੱਚਾ?
ਬੱਚਾ ਉਹ ਵੱਛੀ ਹਰਪ੍ਰੀਤ ਜੀ ਇਹਦੀ ਸ਼ਾਹੀ ਵਾਲਾ।
ਅੱਛਾ, ਸਾਹੀਵਾਲ ਵੱਛੀ ਜੇ। ਇਹ ਵੇਖ ਲੈ ਕੋਈ ਆਪਣੀ ਸਮਝਣਾ, 20 ਮਹੀਨੇ ਤੋਂ ਬਾਹਰ ਹੀ ਆ ਜਿਹੜੀ, ਬਾਕੀ ਆਪਣੀ ਸਮਝਣਾ ਵੇਖ ਲਓ ਕਿੰਨੇ ਕੁ ਚਿਰ ਦੀ ਹੈ। ਤੋਰ ਦੋ। ਹੈਗੀ ਆ ਵੀ ਸਾਹੀਵਾਲ ਕ੍ਰੋਸ 'ਚ ਹੀ ਆ। ਗਾਵਾਂ ਸਾਰੀਆਂ ਜਿਹੜੀਆਂ ਅੱਜ ਗਰਮੀ ਝੱਲਣ ਵਾਲੀਆਂ ਹੈਗੀਆਂ, ਕ੍ਰੋਸ ਹੀ ਆ ਸਾਰੀਆਂ ਹੀ। ਲੈ ਆ ਵੀਰ ਜੀ। ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਆ। ਤੇ ਇਹਦਾ ਕਿੰਨਾ ਮੁੱਲ ਵੀਰ ਜੀ ਫਿਰ?
ਇਹਦਾ ਹਰਪ੍ਰੀਤ ਜੀ ਕੋਈ ਸਾਂਭ ਵਾਲਾ ਲੈ ਗਿਆ ਨਾ, ਜਿੱਦਾਂ ਹੁਣ ਮਕਈਆਂ ਮੁਕਈਆਂ ਤੁਰ ਪਈਆਂ, 20 ਕਿਲੋ ਫੇਰ ਦੁੱਧ ਇਹਨੇ ਕਰਮਾਂ ਵਾਲੀ ਨੇ ਚਵਾ ਦੇਣਾ।
ਹਾਂਜੀ। ਅੱਛਾ, ਤੇ ਮੁੱਲ
ਹਾਂਜੀ ਹਾਂਜੀ। ਮੁੱਲ ਹਰਪ੍ਰੀਤ ਜੀ ਮੰਗਣ ਨੂੰ ਭਾਵੇਂ 50 45 ਮੰਗੀ ਜਾਈਏ, 40,000 ਦੀ ਦੇ ਦਈਏ,
40 ਚੋਂ ਕਰ ਦਈਏ ਕੁਛ ਮਾਨ।
2000 ਦੀ ਲਾ ਦਾਂਗੇ ਹਰਪ੍ਰੀਤ ਜੀ, 38,000 ਦੀ ਦੇ ਦਾਂਗੇ ਹਰਪ੍ਰੀਤ ਜੀ।
ਅੱਛਾ, 38,000 ਦੀ ਦੇ ਦੇ। ਤੇ ਦੁੱਧ 14 ਲੀਟਰ ਘਰੋਂ ਚਵਾ ਕੇ ਦੋ।
14 ਕਿਲੋ ਬਣਾ ਕੇ ਦੇਵਾਂਗੇ ਹਰਪ੍ਰੀਤ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇੱਕ ਆ ਵੀ ਜਿਹੜੀ ਕ੍ਰੋਸ 'ਚ ਹੀ ਆ ਗਈ ਵੈੜ, ਚੰਗੀ ਤਿਆਰ ਹੋਈ ਆ ਇਹ ਵੀ ਥੱਲੇ। ਫਿਕਸ ਜਿਹਾ ਹਵਾਨਾ ਜਿਹੜਾ ਇਹਦਾ। ਤੇ ਆਹ ਵੱਛੀ ਜੇ ਇਹਦੇ ਮਗਰ, ਹਾਂ ਦੇਖ ਸਕਦੇ ਕਾਫੀ ਸੋਹਣੀ ਵੱਛੀ ਆ।
ਵੱਛੀ ਹਰਪ੍ਰੀਤ ਜੀ
ਤੇ ਨਾੜੂ ਜਿਹੜਾ ਜੇ ਨਾਲ ਹੀ ਆ, ਤਾਜੀ ਆ। ਤੇ ਆਹ ਦੇਖ ਸਕਦੇ ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਗੈਪ ਥਣਾਂ ਦਾ ਚੰਗਾ ਵਾ, ਤੇ ਬਾਕੀ ਪਸਮਾ ਕੇ ਥਣ ਵੀ ਵਧੀਆ ਤਿਆਰ ਕਰੂਗੀ।
ਆ ਪਿੱਛੇ ਹਵਾਨਾ ਵੀ ਇਹਦਾ ਦੇਖ ਸਕਦੇ। ਕਿੰਨਾ ਚਿਰ ਹੋਇਆ ਵੀਰ ਜੀ ਨਾ ਸੂਈ ਨੂੰ?
ਅੱਜ ਤੀਜਾ ਦਿਨ ਰਬੀ ਜੀ ਸੂਈ ਨੂੰ, ਤੀਸਰਾ ਦਿਨ ਹੈ।
ਤੀਸਰਾ ਦਿਨ ਆ। ਤੇ ਕਿੰਨਾ ਕੁ ਬੋਲਾ ਜਿਹਦੇ ਕੋਲ
ਬੋਲਾ ਰਬੀ 11-12 ਕਿਲੋ ਤਿਆਰ ਕਰ ਗਈ ਹੈ।
ਤੇ ਕਿੰਨਾ ਚਵਾਈ ਜਾਊਗੀ?
ਦੁੱਧ ਰਬੀ ਜੇ ਹਿਸਾਬ ਨਾਲ ਬੋਲੇ ਚੱਲੀ 18-19 ਕਿਲੋ ਦੁੱਧ ਆਰਾਮ ਨਾਲ ਕੋਈ ਸੇਵਾ ਵਾਲਾ ਲੈ ਕੇ ਚੋਈ ਜਾਣਾ ਇਹਨੇ।
ਤੋਰੋ ਹਾਂ ਫਿਰ ਇੱਕ ਵਾਰੀ ਨਾ। ਤੇ ਸੂਆ ਪਹਿਲਾਂ
ਸੂਆ ਪਹਿਲਾ, ਮੂੰਹ ਦੋ ਦੰਦ।
ਤੋਰੋ ਹਾਂ ਫਿਰ ਇੱਕ ਵਾਰੀ। ਹਾਂ ਦੇਖ ਸਕਦੇ, ਦੰਦ ਵੀ ਇਹਦੇ ਹੁਣ ਚੈੱਕ ਕਰਾ ਦਿਆਂਗੇ ਤੁਹਾਨੂੰ। ਹਾਂ ਦੇਖ ਸਕਦੇ ਜੀ। ਬਾਕੀ ਜਿਹੜੇ ਚੌਗੀ ਦੇ ਦੰਦ ਇਹਨੇ ਪੁੱਟੇ ਆ ਉਹ ਦਈ ਬਰਾਬਰ ਕਰਨ, ਤੇ ਸਾਈਡ ਵਾਲੇ ਅਜੇ ਉਤਰ ਹੀ ਆ ਜਿਹੜੀ ਦੋਂਦੀ ਤੋਂ ਚੌਗੀ ਹੁੰਦੀ ਆ ਜਿਹੜੀ। ਤੇ ਕਿੰਨਾ ਵੀਰ ਜੀ ਫਿਰ ਇਹਦਾ ਮੁੱਲ?
ਮੁੱਲ ਰੁਪਈਏ ਦਾ ਮੰਗਣ ਨੂੰ 60 65 ਜੋ ਮਰਜ਼ੀ ਮੰਗੀ ਜਾਈਏ, 55,000 ਦੇ ਦਈਏ ਰੁਪਈਏ।
ਹਾਂਜੀ, 55,000 ਦੀ।
ਹਾਂਜੀ,
ਛੋਟ ਛਾੜ ਵਿੱਚੋਂ ਕਰ ਦੋਗੇ?
ਕੋਈ ਗੱਲ ਨਹੀਂ ਰੁਪਈਏ, ਕਰਾ ਲਓ ਜੇ ਕਰਾਉਣੀ ਹੈ ਤਾਂ
2000 ਛੱਡ ਦਈਏ ਫਿਰ?
ਛੱਡ ਦਾਂਗੇ ਰੁਪਈਏ, ਤਿੰਨ ਹੀ ਛੱਡ ਦਾਂਗੇ ਰੁਪਈਏ।
ਅੱਛਾ, 52,000।
52,000, 52,000 ਦੇ ਰੁਪਈਏ ਦੇ ਦਾਂਗੇ। ਖੜੇ ਕੋਈ ਸਾਂਭ ਵਾਲਾ ਦੁੱਧ 18-19 ਕਿਲੋ ਪਹਿਲੇ ਸੂਏ ਦੇ ਦੇਣਾ ਇਹਨੇ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ।
ਤੇ ਹੁਣ ਜਿਹੜੀ ਆਪਣੇ ਕੋਲ ਆ ਗਈ ਆ, ਕਿੰਨੇ ਚਿਰ ਦੀ ਮੱਝ ਗੱਭਣ ਜੇ?
ਇਹ ਰੁਪਈਏ 1.5 ਮਹੀਨੇ ਰਹਿ ਗਿਆ ਸੂਣ ਚ ਇਹਨੂੰ, 1.5 ਮਹੀਨਾ ਰਹਿ ਗਿਆ ਸੂਣ ਚ, ਜੇ 3 ਕਿਲੋ ਦੁੱਧ ਦੇਣ ਡਈ ਏ।
1.5 ਮਹੀਨਾ ਸੂਣ ਚ ਰਹਿ ਗਿਆ ਤੇ 8.5 ਮਹੀਨਿਆਂ ਦੀ ਗੱਭਣ
8.5 ਮਹੀਨੇ ਪੂਰੀ ਚੈੱਕਅਪ ਆ, ਜਿੱਦਾਂ ਮਰਜ਼ੀ ਵੀਰ ਭਰਾ ਕੋਈ ਆਣ ਕੇ ਹਾਂ, 3 ਕਿਲੋ ਦੁੱਧ ਹੈ।
ਤੇ 3 ਕਿਲੋ ਦੁੱਧ ਵੀ ਆ। ਤੇ ਇਹਨੇ ਸੱਜਣ ਨੇ ਦੁੱਧ ਚੰਗਾ ਕੱਢਿਆ ਨਾ।
ਦੁੱਧ ਹਰ ਰੁਪਈਏ ਆਪਣੇ ਸੱਜਣ ਬੇਲੀ ਕੋਲ ਲਈ ਆ, 16-17 ਕਿਲੋ ਦੁੱਧ ਦਿੰਦੀ ਰਹੀ ਹੈ ਝੋਟੀ।
ਅੱਛਾ, ਤੋਰੋ ਹਾਂ ਕਰੀ ਨੂੰ।
ਹਾਂਜੀ ਹਾਂਜੀ। ਇੱਕ ਰੰਗ ਕਾਲੀ ਆ ਵੇਖੋ ਸਾਰੀ, ਉਹ ਤੋਂ ਲੈ ਕੇ ਮੂੰਹ ਤੱਕ।
ਠੀਕ ਆ। ਪਿੱਠ ਪੁੜੇ ਦੀ ਜਿਹੜੀ ਚੰਗੀ ਆ। ਲੈ ਜੀ। ਬਾਕੀ ਇਹ ਆ ਕਿ ਸੋਹਣੀ ਝੋਟੀ ਆ, ਬਾਕੀ ਚੰਗੇ ਕੱਦ ਕਾਠ ਵਾਲੀ ਆ, ਚੰਗੇ ਪਿੱਠ ਪੁੜੇ ਵਾਲੀ ਆ। ਜਿੱਦਣ ਇਹ ਤਿਆਰ ਹੋਈ ਇਹ ਵੀ ਚੰਗੀ ਤਿਆਰ ਹੋਣੀ ਆ। ਤੇ ਇਹਦਾ ਕਿੰਨਾ ਮੁੱਲ ਵੀਰ ਜੀ ਫਿਰ?
ਹਰਪ੍ਰੀਤ ਜੀ, ਕੋਈ ਵੀਰ ਭਰਾ ਲੈ ਕੇ ਸਾਂਭ ਲਈ ਨਾ, ਜਿਹਨੇ ਮੰਨ ਲਓ 45 ਦਿਨ ਹੀ ਰਹਿ ਗਏ ਸੂਣ ਚ, ਤੇ ਫਿਰ ਤੇ ਲੱਖੋਂ ਬਾਹਰ ਜਿਹੜੇ ਹਿਸਾਬ ਨਾਲ ਇਹ ਦੁੱਧ ਦਿੰਦੀ ਹੈ, ਇਹਦਾ ਕੱਦ ਕਾਠ ਇਹਦਾ।
ਹਾਂਜੀ ਹਾਂਜੀ। ਹਾਂਜੀ।
ਹੁਣ ਹਰਪ੍ਰੀਤ ਜਿਹੜੀ ਆਪਾਂ ਦੇ ਹੀ ਦੇਣੀ ਆ ਨਾ ਸਾਂਭ ਛੱਡ ਕੇ, 70 ਦੀ ਦੇ ਦਈਏ।
ਹਾਂਜੀ। 70,000 ਚੋਂ ਕਰੀਏ ਕੋਈ ਮਾਨਤਾਨ?
ਤੁਸੀਂ ਦੱਸ ਦਿਓ ਰੁਪਏ ਜੀ।
ਕਿੰਨਾ ਕਰੋਗੇ?
ਹਰਪ੍ਰੀਤ ਹਾਂ ਨਾ 5000 ਛੋੜ ਕਰ ਦਾਂਗੇ, 65,000 ਦੀ ਦੇਵਾਂਗੇ।
65,000 ਦੀ ਦੇ ਦੋਗੇ?
65,000 ਦੀ ਦੇਵਾਂਗੇ ਰੁਪਏ ਜੀ।
ਠੀਕ ਆ। ਬਾਕੀ ਚਲੋ ਕੋਈ ਫੋਨ ਲਾਵੇ, ਛੋਟ ਛਾੜ ਮੌਕੇ ਤੇ ਹੋਰ ਕਰ ਦੋਗੇ?
ਹਾਂਜੀ, ਕਰ ਦਾਂਗੇ ਰੁਪਏ, ਥੋੜੀ ਬਹੁਤੀ ਕਰ ਦਾਂਗੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਕੋਈ ਵੀਰ ਇੱਥੇ ਆਵੇ, ਆਪਣੀ ਸਮਝਣਾ, ਆਪਣੀ ਵੇਖ ਚਾਖ ਕੇ, ਤਸੱਲੀ ਕਰਕੇ, ਜਿਹੜੀਆਂ ਸੂਈਆਂ ਵਾ ਦੋ ਟਾਈਮ ਚੋਲੇ, ਜਿਹੜੀਆਂ ਗੱਭਣਾਂ ਪਾਸ ਕਰਕੇ ਖੜੀ, ਤੇ ਆਪਣੀ ਸਮਝਣਾ ਪਸ਼ੂ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।